1994 ਦੇ ਵਿੱਚ, 1994 'ਚ ਅਸੀਂ ਕਲੀਨਿਕ ਅਪ ਕਰਤਾ ਸੀਗਾ, ਰਨ ਕਰਤਾ ਸੀ ਸੈਕਟਰ 40 ਦੇ ਵਿੱਚ। ਮੇਰੇ ਨਾਲ ਵੈਦ ਅਨਿਲ ਕੁਮਾਰ ਜੀ ਸੀਗੇ, ਜਿਹੜੇ ਮੇਨ ਸਾਡੇ ਵੈਦ ਰਹੇ, ਅਤੇ ਮੇਰਾ ਕੰਮ ਸੀਗਾ ਸਾਰਾ ਮਾਰਕੀਟ ਦੇਖਣਾ, ਲੋਕਾਂ ਨੂੰ ਸੰਭਾਲਣਾ, ਮੈਨੇਜ ਕਰਨਾ। ਅਤੇ ਤੁਸੀਂ ਦੇਖ ਲਓ ਜੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਆਲੇ ਦੁਆਲੇ 50-60 ਕਿਲੋਮੀਟਰ ਦੇ ਏਰੀਏ 'ਚ ਕੋਈ ਲੈਬੋਰਟਰੀ ਵਾਲਾ ਇਹ ਨਹੀਂ ਕਹਿ ਸਕਦਾ ਵੀ ਗੋਇਲ ਸਾਹਿਬ ਨੇ ਜਾਂ ਇਸ ਵਰਦਾਨ ਵਾਲਿਆਂ ਦੀ ਉੱਥੋਂ ਸਾਡੇ ਕੋਲੇ ਕੋਈ ਰਿਪੋਰਟ ਕਰਾਉਣ ਆਇਆ ਹੋਵੇ, ਟੈਸਟ ਕਰਾਉਣ ਆਇਆ ਹੋਵੇ। ਅਸੀਂ ਅੱਜ ਤੱਕ ਕਿਸੇ ਨੂੰ ਟੈਸਟ ਕਰਾਉਣ ਲਈ ਨਾ MRI ਨਾ ਕੋਈ ਹੋਰ ਬਿਲਕੁਲ ਨਹੀਂ ਦੱਸਦੇ, ਬਲਕਿ ਅਸੀਂ ਖਿਲਾਫ ਹਾਂ ਇਹਨਾਂ ਚੀਜ਼ਾਂ ਦੇ। ਬਿਨਾਂ ਮਤਲਬ MRI ਕਰਾ ਲਓ ਜੀ, ਠੀਕ ਹੈ, ਮਰੀਜ਼ ਵਿਚਾਰਾ ਇੱਕ MRI ਕਰਾਈ ਬੈਠਾ, ਉਹਨੇ 15 ਦਿਨ ਪਹਿਲਾਂ ਕਰਾਈ ਹੈ, ਉਹ ਜਾਂਦਾ ਡਾਕਟਰ ਕੋਲ, ਕਹਿੰਦਾ ਮੈਂ ਨਹੀਂ ਇਹਨੂੰ ਮੰਨਦਾ, ਤੂੰ ਆਹ ਕਰਾ ਕੇ ਨਵੇਂ ਬੰਦੇ ਕੋਲ ਜਾ। ਮਤਲਬ ਇਹ ਨਹੀਂ ਸਮਝ ਆਉਂਦੀਆਂ ਗੱਲਾਂ। ਦੇਖੋ, ਉੱਥੇ ਆ ਕੇ ਇਹ ਹੁੰਦਾ ਵੀ ਤੁਸੀਂ ਮਰੀਜ਼ ਨੂੰ ਵੈਸੇ ਹੀ ਲੈ ਲਓ, 10 ਰੁਪਏ ਉਹਦੇ ਕੋਲੋਂ ਫਾਲਤੂ ਦੇ ਦੂਗਾ ਤੁਹਾਨੂੰ। ਇਸ ਕਰਕੇ ਅਸੀਂ ਕਦੇ ਵੀ ਰਿਪੋਰਟ ਕਿਸੇ ਦੀ ਟੈਸਟ ਨਹੀਂ ਕਰਾਈ, ਕਿਉਂਕਿ ਸਾਡੇ ਕੋਲੇ ਆਉਂਦੇ ਨੇ ਜੀ ਕਰੋਨਿਕ ਪੇਸ਼ੈਂਟ, 10-10 ਸਾਲ ਦਵਾਈਆਂ ਖਾਧੀਆਂ ਹੁੰਦੀਆਂ ਨੇ, 200-200 ਵਾਰੀ ਉਹ ਟੈਸਟ ਕਰਾਈ ਬੈਠੇ ਵਿਚਾਰੇ, ਸਾਰੀਆਂ ਫਾਈਲਾਂ ਤੋਂ ਪਹਿਲਾਂ ਹੀ ਚੱਕੀ ਬੈਠੇ ਨੇ। ਅਸੀਂ ਉਹਨਾਂ 'ਤੇ ਹੋਰ ਬੋਝ ਪਾਈਏ, ਉਹਦਾ ਕੋਈ ਮਤਲਬ ਨਹੀਂ ਹੁੰਦਾ। ਬਸ ਇਹ ਜ਼ਰੂਰ ਹੈ ਕਿ ਆਯੁਰਵੈਦਿਕ ਦੇ ਵੈਦ ਜਿੰਨੇ ਵੀ ਨੇ, ਚਾਹੇ ਮੈਂ ਆ ਚਾਹੇ ਕੋਈ ਹੋਰ ਆ, ਉਹ ਮਰੀਜ਼ ਨੂੰ ਇੱਕ ਟਾਈਮ ਦੇ ਦਿੰਦੇ ਨੇ ਵੀ ਤੇਰਾ 3 ਤੋਂ 6 ਮਹੀਨੇ ਇਲਾਜ ਚੱਲੂਗਾ, ਤੂੰ ਠੀਕ ਹੋ ਜਾਏਗਾ। ਐਲੋਪੈਥੀ 'ਚ ਇਹ ਪ੍ਰੋਬਲਮ ਹੈ ਕਿ ਉਹ ਤਿੰਨ ਜਨਮ ਵੀ ਕਹੇ ਬੰਦਾ ਤਾਂ ਵੀ ਨਹੀਂ ਉਹਨੂੰ ਕਹਿੰਦੇ ਦਵਾਈ ਬੰਦ ਕਰ, ਉਹਦੀ ਦਵਾਈ ਚੱਲਦੀ ਰਹੂ।